ਮੇਰਾ ਨਾਮ ਸਰਬਜੀਤ ਸਿੰਘ ਜੀ ਕਿੰਡ ਵਿਭਾਲਕ ਲਾ ਮੇਰਾ ਮਕਾਨ ਲੱਗਿਆ ਜੀ ਰਾਤ ਨੂੰ 11 ਵਜੇ ਵਿਵਾਦ ਛੱਡੇ ਰਾ ਕਮਾਂਡੀਆਂ ਨੇ ਆ ਕੇ ਕੱਢਿਆ ਜੀ ਸੱਟਾਂ ਲੱਗੀਆਂ ਨੇ ਜੀ ਹੋਰ ਵੀ ਨੁਕਸਾਨ ਆਈ ਐਸ਼ਕਾ ਤੋਂ ਮੰਗਚਾਉਣਾ ਮੈਂ ਮੁਸੇਦਾਈ ਤੇ ਤੇ ਹੋਰ ਕੀ ਕੀ ਸੀ ਜਿਹੜਾ ਸਮਾਨ ਪਿਆ ਜੀ ਮਾਨ ਭਾਂਡੇ ਭੁੰਲੇ ਸੀ ਤੇ ਬਾਕੀ ਹੋਰ ਵੀ ਚੀਜ਼ਾਂ ਹੈਗੀਆਂ ਸੀ ਜਿਵੇਂ ਸਿਲੰਡਰ ਸਿਲੰਡਰ ਨਿਕਾਲ ਮੱਝੇ ਟੁੱਟੇ ਨੇ ਜੀ 4 ਮੱਝੇ ਰੁਪਿਆ ਜੀ 쿨ਰ ਪੱਖਾ ਹਾਲ ਦੇਖ ਲੋ ਪੱਖਾ ਵੀ ਉੱਪਰ ਲਾਈ ਬੜੇ ਸਾਹਮਣੇ ਹੈ ਜੀ ਮੇਰਾ ਨਾਮ ਜਮ ਸਿੰਘਾ ਜੀ ਪਿੰਡ ਭਪਾਰਾ ਜੀ ਜ਼ਿਲ੍ਹਾ ਮਾਨਸਾ ਜੀ ਇਹ ਰਾਤ 11 ਵਜੇ ਡਿੱਗਿਆ ਜੀ ਜਿਹੜਾ ਡਿੱਗਿਆ ਸਾਨੂੰ ਖੜਕਾ ਸੁਣਿਆ ਜੀ ਮਤਲਬ ਇਹ ਇੰਨਾ ਜ਼ਬਰਦਸਤ ਮੀਂਹ ਨਾਲ ਡਿੱਗਿਆ ਮਕਾਨ ਆ ਇਹ ਸਾਰਾ ਪ੍ਰਬੰਧ ਥੱਲੇ ਆ ਗਿਆ ਤੇ ਅਸੀਂ ਚਾਂਗਨ ਵਾਲੀ ਪੰਨੀ ਤੇ ਦੇਖ ਕੇ ਭੱਜ ਕੇ ਆਏ ਤੇ ਅਸੀਂ ਇਹਨਾਂ ਨੂੰ ਆ ਕੇ ਥੱਲੇ ਕੱਢਿਆ ਜੀ ਇਹ ਕੁੜੀਆਂ ਨੇ ਦੋ ਵਿਚਾਰੇ ਦੇ ਛੋਟਾ ਮੁੰਡਾ ਆਪਦੇ ਸੱਤਾਂ ਬੰਦਿਆਂ ਦੇ ਘਰ ਵਾਲੀ ਦੇ ਸੱਤਾਂ ਬੰਦਿਆਂ ਕੁੜੀਆਂ ਦੀ ਦੁੱਧ ਲੱਤਾ ਉਹਦਾ ਫੈਕਚਰ ਹੋਣੀ ਹੈ ਜੀ ਤੇ ਹਜੇ ਅਖਰੇ ਫਰੇ ਸੱਤਾਂ ਤੇ ਕਰਵਾਏ ਨਹੀਂ ਤੇ ਘਰ ਵਾਲੀ ਦੇ ਵੀ ਇਹਦੇ ਫਿਰਦੇ ਸਾਥਾ ਜੀ ਗਰੀਬ ਬੰਦਾ ਜੀ ਇਹਦੇ ਕੋਈ ਕੋਈ ਰੋਟੀ ਰੋਜੀ ਦਾ ਦਿਹਾੜੀ ਕਰਦਾ ਕੋਈ ਹੋਰ ਉਹਦੇ ਕੋਲ ਰੁਜ਼ਗਾਰ ਨਹੀਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਗਰੀਬ ਬੰਦਾ ਵੀ ਜੇ ਇਹਨੂੰ ਕੋਈ ਸਹਾਇਤਾ ਮਿਲੇ ਇਹਦਾ ਮਕਾਨ ਬਣਾਇਆ ਜਾਵੇ ਸਭ ਤੋਂ ਗਰੀਬ ਹੈ ਜਿਹਦੀਆਂ ਕੁੜੀਆਂ ਵੀ ਅਜੇ ਵਿਆਹਣ ਵਾਲੀਆਂ ਨੇ ਵੇ ਜੇ ਕਰਪੂ ਜਦ ਅਸੀਂ ਟਾਈਮ ਪਾਸ ਕਰਦੇ ਨੇ ਤੇ ਅਸੀਂ ਤਾਂ ਇਹ ਮੰਗ ਕਰਦੇ ਆਂ ਜੀ ਸਰਕਾਰ ਤੋਂ ਵੀ ਇਹਦਾ ਵਿਚਾਰੇ ਦਾ ਭਲਾ ਹੋਵੇ ਦਾ ਮਕਾਨ ਪਾਣਾ ਚਾਹੀਦਾ ਕੋਈ ਕੋਈ ਮਕਾਨ ਦਾ ਪਤਾ ਲੱਗੇ ਜੀ ਕਿ ਇਸ ਤਰ੍ਹਾਂ ਦੀ ਜਿਨਾਂ ਨਾਲ ਜਿਆਦਾ ਜ਼ਬਰਦਸਤ ਪੈ ਗਿਆ ਜੀ ਇੱਕ ਲਗਤੀ ਦਿਖ ਪਿਆ ਜੀ 11 ਬਜੇ ਦੇ ਸੁੱਤੇ ਪੈ ਤੇ ਕਿਹੜਾ ਕਿਸੇ ਨੂੰ ਪਤਾ ਸੀਗਾ ਜੀ ਕੋਈ ਤੇਰਕ ਪਾਇਆ ਹੁੰਦਾ ਪਹਿਲਾਂ ਹੁੰਦਾ ਹੈਗੇ ਸੀ ਚਲੋ ਗਰੀਬ ਬੰਦੇ ਦਾ ਮਕਾਨ ਇਹ ਜੀ ਹੁੰਦਾ ਜੀ ਜੇ ਤਗੜਾ ਹੋ ਗਿਆ ਤਾਂ ਪਹਿਲਾਂ ਫਾਇਰ ਜਾਂਦਾ ਜੀ ਗਰੀਬ ਸੀ ਤਾਂ ਨਹੀਂ ਉੱਡ ਗਿਆ ਤਾਂ ਨਹੀਂ ਮਕਾਨ ਪੁਰਾਣਾ ਸੀਗਾ ਡਿੱਗਣਾ ਸੀਗਾ ਜੀ ਪ੍ਰੋਫੈਸਰ ਜੀ ਜਿਹੜਾ ਅਜਿਹੇ ਨੇ ਬਿਵਾਸ ਵੀ ਪਾਲਣੇ ਜੀ ਇਕੱਲਾ ਬੰਦਾ ਦਿਹਾੜੀ ਕਰਕੇ ਕਿੰਨਾ ਖੁਸ਼ ਰਹੂ ਜਿਹੜਾ ਬੰਦਾ ਦਿਹਾੜੀ ਕਰਨ ਵਾਲਾ ਉਹਨੇ ਬੱਚੇ ਵੀ ਪਾਲਣੇ ਸਾਰਾ ਕੁਝ ਕਰਨਾ ਪੈਂਦਾ ਜੀ ਜੇ ਪੈਸਾ ਹੁੰਦਾ ਇਹਦੇ ਕੋਲੇ ਤਾਂ ਮਕਾਨ ਵੀ ਬਣਾ ਲੈਂਦਾ ਜੀ ਪਹਿਲਾਂ ਇਹ ਪਰ ਹੁਣ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਜੀ ਇਹਦਾ ਵਿਚਾਰੇ ਦਾ ਮਕਾਨ ਪਾਣਾ ਚਾਹੀਦਾ ਜੇ ਦੇਖਿਆ ਵੀ ਕਾਫੀ ਖਰਤੀ ਹਾਲ ਦਾ ਮਕਾਨ ਲੈਣਾ ਸਾਰਾ ਵੱਡੇ ਵੱਡੇ ਬਾਹਰੇ ਕਰਦੇ ਜੀ ਨੇ ਤੇ ਜੀ ਮਕਾਨ ਪਾਵਾਂਗੇ ਜਾਂ ਐ ਕਰਾਂਗੇ ਕਲਾ ਨਾਲ ਆ ਇਹ ਇਹਦੀ ਬਾਰੇ ਕੀ ਗੱਲ ਮਕਾਨ ਦਾ ਇਹ ਵੱਡੇ ਵੱਡੇ ਸਰਕਾਰ ਵਾਅਦੇ ਕਰਦੀ ਤਾਂ ਇਹ ਜੇ ਗਰੀਬਾਂ ਦੇ ਕੌਣ ਵੀਰੇ ਆ ਥੱਲੇ ਆ ਕੇ ਮਰਦੇ ਨੇ ਮਰਨ ਵਾਲੀ ਗੱਲ ਸੀ ਜੇ ਦੋ ਮਿੰਟ ਨਾ ਸੀ ਹੁੰਦੇ ਜਿਹਨਾਂ ਨੂੰ ਕੱਢਦਾ ਕੌਣ ਥੱਲੇ ਸਾਡਾ ਵੀਕਰ ਸੰਸਾਰ ਦੇ ਕੇ ਘਰ ਆਈ ਸਾਨੂੰ ਮੀਡੂਰ ਖੜਕਾ ਸੁਣੇ ਅਸੀਂ ਉਥੇ ਸਾਰਾ ਪਰਿਵਾਰ ਆ ਕੇ ਇੱਥੇ ਦੋ ਮਿੰਟ ਦੇ ਘਰਾਂ ਨੂੰ ਸੁਖਰੋਂ ਕੱਢਿਆ ਜੀ ਤੇ ਜੇ ਮਤਲਬ ਸਰਕਾਰ ਗਰੀਬਾਂ ਦੇ ਘਰ ਨਹੀਂ ਪਹੁੰਚੀ ਤਾਂ ਹੁਰਤੀ ਤੇ ਪਾਉਗੀ ਜੀ ਉਹ ਤਾਂ ਅਸੀਂ ਕਹਿੰਦੇ ਨਹੀਂ ਅਸੀਂ ਮਕਾਨ ਬਾਰੇ ਤਾਂ ਪਾਵਾਂਗੇ ਜੀ ਲੋਕਾਂ ਦੇ ਗਰੀਬਾਂ ਦੇ ਪਾਵਾਂਗੇ ਅਗਰੀਵ ਦਾ ਥੱਲੇ ਆ ਮਰੀ ਜੰਦਰੀ ਨੇ ਤਾਂ ਕੋਈ ਦੇਖ ਹੀ ਨਹੀਂ ਰਿਹਾ